ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਉਹਨਾਂ ਲਈ ਜਿਨ੍ਹਾਂ ਨੂੰ ਇਹ ਤਾਂ ਪਤਾ ਵੀ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਲ੍ਹਾ ਛੱਡ ਦਿੱਤਾ ਸੀਗਾ, ਪਰ ਸਾਨੂੰ ਕਿਸੇ ਨੂੰ ਇਹ ਪਤਾ ਵੀ ਇਹ ਕਿਲ੍ਹਾ ਮਹਾਰਾਜ ਨੇ ਦੂਜੀ ਵਾਰ ਛੱਡਿਆ। ਤੇ ਫਿਰ ਸਵਾਲ ਆ, ਪਹਿਲੀ ਵਾਰ ਕਿਲ੍ਹਾ ਕਦੋਂ ਛੱਡਿਆ? ਪਹਿਲੀ ਵਾਰ ਵੀ ਕਦੇ ਛੱਡਿਆ ਹੋਣਾ ਜਿਹੜਾ ਫੇਰ ਹੀ ਦੂਜੀ ਵਾਰ ਛੱਡਿਆ। ਪਹਿਲੀ ਵਾਰ ਕਿਲ੍ਹਾ ਮਹਾਰਾਜ ਨੇ ਉਦੋਂ ਛੱਡਿਆ ਜਦੋਂ ਆਪਾਂ ਸੁਣਿਆ ਬਾਬਾ ਬਚਿੱਤਰ ਸਿੰਘ ਜੀ ਨੇ ਮੱਥੇ 'ਚ ਨਾਗਣੀ ਮਾਰੀ ਹਾਥੀ ਦੇ, ਕੇਸਰੀ ਚੰਦ ਦਾ ਸਿਰ ਵੱਢਿਆ ਬਾਬਾ ਉਦੇ ਸਿੰਘ ਜੀ ਨੇ। ਗੱਲ ਕੀ ਹੋਈ ਇਹ ਇਤਿਹਾਸ ਆਪਾਂ ਮੁੜ ਕੇ ਕਿਤੇ ਤੁਹਾਨੂੰ ਦੱਸਾਂਗੇ, ਆਪਾਂ ਕਿਲ੍ਹੇ ਛੱਡਣ ਦਾ ਹੀ ਤੁਹਾਨੂੰ ਦੱਸਦੇ ਹਾਂ। 1702 ਦੇ ਇਹ ਦੋ ਆਉਂਦੀਆਂ, 1700 ਦੇ ਵਿੱਚ ਇਹ ਲੜਾਈ ਹੋਈ, 1702 ਦੇ ਵਿੱਚ ਕਿਲ੍ਹਾ ਛੱਡਿਆ ਮਹਾਰਾਜ ਨੇ। ਕੀ ਹੋਇਆ, ਜਦੋਂ ਨਾ ਇਹਨਾਂ ਦੀ ਪਹਾੜੀਆਂ ਦੀ 3 ਲੱਖ ਫੌਜ ਦਾ ਇੰਨਾ ਨੁਕਸਾਨ ਕੀਤਾ ਤੇ ਇਹਨਾਂ ਤੋਂ ਆਨੰਦਪੁਰ ਦਾ ਕਿਲ੍ਹਾ ਨਹੀਂ ਛੁਡਾ ਹੋਇਆ ਪਹਾੜੀ ਰਾਜਿਆਂ ਤੋਂ, ਵਿੱਚ ਹੀ ਸਰਹੰਦ ਦਾ ਵੀ ਸੂਬੇਦਾਰ ਆਇਆ ਹੋਇਆ ਸੀ। ਫਿਰ ਇਹਨਾਂ ਨੇ ਅਖੀਰ ਦੇ ਵਿੱਚ ਰਾਜਿਆਂ ਨੇ ਸਭਾ ਕੀਤੀ, ਕਹਿੰਦੇ ਵੀ ਆਪਾਂ ਮਹਾਰਾਜ ਨੂੰ ਆਪਣੇ ਵਜ਼ੀਰ ਦੇ ਹੱਥ ਪ੍ਰਸਤਾਵ ਭੇਜੀਏ, ਆਟੇ ਦੀ ਗਊ ਬਣਾਈਏ, ਜੋ ਵੀ ਅਮਲਾ ਫੈਲਾ ਇਹਨਾਂ ਨੇ 1704 ਦੇ ਵਿੱਚ ਕੀਤਾ। ਜਦੋਂ ਇਹ ਸਾਰੀ ਚਿੱਠੀ ਲਿਖੀ ਗਈ, ਚਿੱਠੀ ਤੇ ਲਿਖਿਆ ਗਿਆ ਵੀ ਮਹਾਰਾਜ ਅਸੀਂ ਜਾਣਦੇ ਹਾਂ ਵੀ ਅਸੀਂ ਸ਼ੱਕੀ ਹਾਂ ਆਨੰਦਪੁਰ ਸਾਹਿਬ ਨੂੰ ਘੇਰਾ ਪਾਉਣ 'ਚ, ਸ਼ੱਕੀ ਦਾ ਮਤਲਬ ਸਾਡੀ ਗਲਤੀ ਆ, ਤੁਹਾਡੀ ਕੋਈ ਪ੍ਰੋਬਲਮ ਨਹੀਂ ਸੀ, ਅਸੀਂ ਉੱਦਾਂ ਹੀ ਚੜ੍ਹ ਕੇ ਆ ਗਏ। ਤੇ ਦੂਜਾ ਇਹ ਸ਼ਰਤ ਲਿਖੀ ਗਈ ਵੀ ਮਹਾਰਾਜ ਇੱਕ ਵਾਰ ਤੁਸੀਂ ਕਿਲ੍ਹਾ ਛੱਡ ਦਿਓ, ਸਾਡਾ ਪਹਾੜੀਆਂ ਦੇ ਵਿੱਚ ਆਪਣੇ ਲੋਕਾਂ ਨੂੰ ਇੰਨੇ ਸਾਡੇ ਜਰਨੈਲ ਮਰ ਗਏ, ਇੰਨੇ ਬੰਦੇ ਮਰ ਗਏ, ਸਾਡਾ ਲੋਕਾਂ ਨੂੰ ਮੂੰਹ ਦਿਖਾਉਣਾ ਸੌਖਾ ਰਹੂਗਾ ਤੇ ਆਪਾਂ ਉਹਨਾਂ ਨੂੰ ਦੱਸਾਂਗੇ ਵੀ ਚਲੋ ਜੇ ਇੰਨੇ ਬੰਦੇ ਸ਼ਹੀਦ ਹੋਏ ਸਾਡੇ ਮਰੇ ਆ ਤੇ ਅਸੀਂ ਮਹਾਰਾਜ ਤੋਂ ਕਿਲ੍ਹਾ ਵੀ ਛੁਡਾ ਦਿੱਤਾ ਨਾ ਗੁਰੂ ਗੋਬਿੰਦ ਸਿੰਘ ਜੀ ਤੋਂ। ਤੇ ਇਹਨਾਂ ਨੇ ਆਟੇ ਦੀ ਗਊ ਬਣਾ ਕੇ ਐਨ ਜਿੱਦਾਂ ਗਊ ਬਣਾਈ ਤੇ ਆਪਣਾ ਵਜ਼ੀਰ ਉਹਦੇ ਕੋਲੋਂ ਇਹਨਾਂ ਨੇ ਭੇਜਿਆ। ਜਦੋਂ ਮਹਾਰਾਜ ਦੇ ਕੋਲੋਂ ਲੈ ਕੇ ਆਇਆ, ਮਹਾਰਾਜ ਨੇ ਚਿੱਠੀ ਪੜ੍ਹੀ ਤੇ ਮਹਾਰਾਜ ਨੇ ਬਚਨ ਕਰਤੇ, ਕਹਿੰਦੇ ਵੀ ਕਿਲ੍ਹਾ ਛੱਡਣ ਦੀ ਤਿਆਰੀ ਕਰੋ, ਅੱਜ ਹੀ ਛੱਡਾਂਗੇ ਸ਼ਾਮ ਨੂੰ। ਜਿਹੜੇ ਪਿਆਰੇ ਸਿੰਘ ਸੀ ਭਾਈ ਦਇਆ ਸਿੰਘ ਹੁਣੀ, ਜਿੰਨੇ ਬਾਬਾ ਆਲਮ ਸਿੰਘ, ਉਹ ਕਹਿੰਦੇ ਮਹਾਰਾਜ ਤੁਸੀਂ ਤਾਂ ਸਭ ਜਾਣੀ ਜਾਣ ਵੀ ਇਹ ਤਾਂ ਸਾਰਾ ਕੁਝ ਝੂਠ ਬੋਲਣ ਡਏ ਆ, ਵੀ ਤੁਹਾਨੂੰ ਨਹੀਂ ਪਤਾ ਇਹਨਾਂ ਨੇ ਧੋਖਾ ਕਰਨਾ। ਮਹਾਰਾਜ ਕਹਿੰਦੇ ਸਾਨੂੰ ਸਭ ਪਤਾ ਇਹਨਾਂ ਨੇ ਕੀ ਕਰਨਾ ਕੀ ਨਹੀਂ, ਪਰ ਅਸੀਂ ਧਰਮ ਦੇ ਮਤਲਬ ਧਾਰਮਿਕ ਬੰਦੇ ਹਾਂ, ਅਸੀਂ ਧਰਮ ਦੇ ਇੱਕ ਪੰਥ ਦੀ ਅਸੀਂ ਮਤਲਬ ਨੁਮਾਇੰਦਗੀ ਕਰ ਰਹੇ ਹਾਂ। ਅਸੀਂ ਕਿਸੇ ਮਤਲਬ ਮਹਾਰਾਜ ਪ੍ਰਧਾਨ ਸੀ ਨਾ Khalsapanth ਦੇ, ਇਸ ਕਰਕੇ ਮਹਾਰਾਜ ਕਹਿੰਦੇ ਜੇ ਅਸੀਂ ਨਾ ਧਰਮ ਤੇ ਯਕੀਨ ਕਰਾਂਗੇ ਤੇ ਹੋਰ ਕੌਣ ਕਰੂਗਾ। ਤੇ ਦੂਜੇ ਪਾਸੇ ਪਹਾੜੀਆਂ ਦਾ ਇਹੀ ਸੀਗਾ ਵੀ ਇੱਕ ਵਾਰੀ ਕਿਲ੍ਹੇ ਚੋਂ ਨਿਕਲ ਆਉਣ ਤੇ ਇਹਨਾਂ ਨੂੰ ਰਾਹ ਦੇ ਵਿੱਚ ਆਪਾਂ, ਕਿਉਂਕਿ ਗੁੱਜਰ ਤੇ ਰੰਗੜ ਇਕੱਠੇ ਕਰਕੇ ਬਹੁਤ ਲਿਆਏ ਸੀ ਇਹ, ਤੇ ਇਹਨਾਂ ਨੂੰ ਰਾਹ ਦੇ ਵਿੱਚ ਆਪਾਂ ਦੱਸਾਂਗੇ ਜਦੋਂ ਕਿਲ੍ਹੇ ਚੋਂ ਬਾਹਰ ਹੋਏ। ਮਹਾਰਾਜ ਨੇ ਜਗ੍ਹਾ ਕੀਤੀ ਗਈ, ਜਿਹੜੀ ਜਗ੍ਹਾ ਸੀਗੀ ਮਹਾਰਾਜ ਕਹਿੰਦੇ ਨਿਰਮੋਹਗੜ੍ਹ ਪਿੰਡ ਦਾ ਨਾਮ ਸੀ, ਜੋ ਜਿੱਥੇ ਇੱਕ ਪਹਾੜੀ ਸੀ, ਉੱਥੇ ਇਹਨਾਂ ਨੇ ਮਹਾਰਾਜ ਨੇ ਸਿਲੈਕਟ ਕੀਤੀ ਵੀ ਆਪਾਂ ਨਿਰਮੋਹਗੜ੍ਹ ਜਾਣਾ। ਤੇ ਨਿਰਮੋਹਗੜ੍ਹ ਦੀ ਜੰਗ ਹੋਈ। ਫਿਰ ਨਿਰਮੋਹਗੜ੍ਹ ਦੀ ਜੰਗ ਕਿਵੇਂ ਹੋਈ? ਜਦੋਂ ਮਹਾਰਾਜ ਅਨੰਦਪੁਰ ਸਾਹਿਬ ਛੱਡ ਕੇ ਨਿਕਲੇ ਆ ਨਾ, ਕੁਛ ਕੁ ਦੂਰੀ ਤੇ ਗਏ, ਨਾਲ ਹੀ ਪਹਾੜੀਆਂ ਨੇ, ਗੁੱਜਰਾਂ ਨੇ, ਰੰਗੜਾਂ ਨੇ ਹਮਲਾ ਬੋਲਤਾ।
ਮਹਾਰਾਜ ਜਦੋਂ ਨਿਰਮੋਹਗੜ੍ਹ ਪਹੁੰਚ ਗਏ ਆ ਤੇ ਪਹਿਲਾਂ ਮਹਾਰਾਜ ਖਾਲਸੇ ਨੂੰ ਕਹਿੰਦੇ ਸੀ ਵੀ ਕਿਸੇ ਮਾਤੜ ਬੰਦੇ ਨੂੰ ਨਹੀਂ ਮਾਰਨਾ, ਮਤਲਬ ਸਾਰਾ ਪਿੰਡ ਨਹੀਂ ਫੂਕਣਾ, ਜਿਹੜੇ ਜਿਹੜੇ ਇਹਨਾਂ ਦੇ ਮੇਨ ਬੰਦੇ ਮਾਰਦਾ ਪਿੰਡ ਆਪੇ ਹੀ ਮਰਿਆ। ਪਰ ਮਹਾਰਾਜ ਨੇ ਨਿਰਮੋਹਗੜ੍ਹ ਜਾ ਕੇ, ਮਹਾਰਾਜ ਇੰਨੇ ਵੀਰ ਰਸ ਤੇ ਰੋਹ ਦੇ ਵਿੱਚ ਸੀ, ਮਹਾਰਾਜ ਕਹਿੰਦੇ ਬਖਸ਼ਣਾ ਕੋਈ ਨਹੀਂ, ਇਹਨਾਂ ਦੇ ਮਿਣ ਮਿਣ ਕੇ ਡੱਕਰੇ ਕਰੋ ਸਾਰਿਆਂ ਦੇ। ਬਹੁਤ ਜ਼ਿਆਦਾ ਸਿੰਘਾਂ ਨੇ ਪਿੰਡਾਂ ਦੇ ਪਿੰਡ ਉਜਾੜੇ ਉੱਥੇ, ਕਿਉਂਕਿ ਰੰਗੜ ਗੁੱਜਰ ਹੀ ਵੱਸਦੇ ਸੀ ਤੇ ਸ਼ੁਰੂ ਤੋਂ ਹੀ ਖਾਲਸੇ ਨਾਲ ਵੈਰ ਰੱਖਦੇ ਸੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ। ਨਿਰਮੋਹਗੜ੍ਹ ਦੀ ਜੰਗ ਸ਼ੁਰੂ ਹੋ ਗਈ ਜੀ। ਜਦੋਂ ਨਿਰਮੋਹਗੜ੍ਹ ਦੀ ਜੰਗ ਇਦਾਂ ਸੀ ਵੀ ਮਹਾਰਾਜ ਇੱਕ ਉੱਚੀ ਪਹਾੜੀ ਤੇ ਬੈਠੇ ਸੀ, ਸਾਹਮਣੇ ਉੱਚੀ ਪਹਾੜੀ ਤੇ ਰਾਜੇ ਬੈਠੇ ਸੀ, ਉਹਨਾਂ ਨੂੰ ਮਹਾਰਾਜ ਦੂਰਬੀਨ ਦੇ ਨਾਲ ਦੀਂਹਦੇ ਸੀਗੇ ਵੀ ਜਾਓ ਮਹਾਰਾਜ ਬੈਠੇ ਹੁਣ ਦਮਾਲਾ ਚਲਾਉਂਦੇ ਹੁਣ ਇਦਾਂ। ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੂੰ ਲੱਗਾ ਵੀ ਸਾਡੇ ਤੋਂ ਇਦਾਂ ਨਹੀਂ ਜਿੱਤ ਹੋਣੀ ਪਹਾੜੀ ਚੜ੍ਹ ਕੇ ਲੜਾਈ, ਵੀ ਆਪਾਂ ਤੋਪ ਚਾੜੀਏ ਕਿਸੇ ਤਰ੍ਹਾਂ ਇਸ ਪਹਾੜੀ ਤੇ, ਤੇ ਮਹਾਰਾਜ ਸਾਨੂੰ ਉਹ ਸਾਹਮਣੇ ਦੀਂਹਦੇ ਆ ਤੇ ਅਸੀਂ ਤੋਪ ਦੇ ਨਾਲ ਲੜਾਈਏ ਇਹਨਾਂ ਨੂੰ। ਤੇ ਚਲੋ ਜੀ, ਰਾਤੋਂ ਰਾਤ ਕਿੰਨੇ ਰਾਜਿਆਂ ਨੇ ਆਪਣੇ ਬੰਦੇ ਲਾ ਕੇ ਤੇ ਰਾਤੋਂ ਰਾਤ ਨਾ ਤੋਪ ਚਾੜੀ ਤੇ ਉਹਦਾ ਨਿਸ਼ਾਨਾ ਕੀ ਮਿੱਥਿਆ ਵੀ ਕਿਤੇ ਨਿਸ਼ਾਨਾ ਮਿਸ ਨਾ ਹੋ ਜਾਵੇ, ਵੀ ਜੇ ਨਿਸ਼ਾਨਾ ਮਿਸ ਹੋ ਗਿਆ ਮੁੜ ਕੇ ਮਹਾਰਾਜ ਨੇ ਸਤਰਕ ਹੋ ਜਾਣਾ, ਫੇਰ ਆਪਾਂ ਕਰ ਨਹੀਂ ਸਕਦੇ ਹਮਲਾ। ਚਲੋ ਇਹਨਾਂ ਨੇ ਜਦੋਂ ਤੋਪ ਦਾ ਨਿਸ਼ਾਨਾ ਸਾਰਾ ਮਿੱਥ ਲਿਆ, ਦੂਰਬੀਨ ਦੇ ਵਿੱਚ ਦੇਖਿਆ ਮਹਾਰਾਜ ਆਪਣੇ ਪਲੰਘ ਤੇ ਬੈਠੇ ਤੇ ਕੇਸਾਂ ਨੂੰ ਕੰਘਾ ਕਰ ਰਹੇ ਸੀ ਤੇ ਭਾਈ ਰਾਮ ਸਿੰਘ ਜਿਹੜੇ ਸੀਗੇ ਉਹ ਮਹਾਰਾਜ ਨੂੰ ਦਮਾਲਾ ਚਿਣ ਕੇ ਦਿੰਦੇ ਹੁੰਦੇ ਸੀ। ਉਹਨਾਂ ਦੀ ਜ਼ਿੰਮੇਵਾਰੀ ਸੀ ਭਈ ਦਮਾਲਾ ਹੀ ਚਿਣ ਕੇ ਦੇਣਾ, ਦਮਾਲਾ ਜਿਹੜਾ ਆ ਮਤਲਬ ਚਿਣ ਕੇ ਉਹਨੂੰ ਕੱਲਾ ਕੱਲਾ ਉਹਦਾ ਖੋਲ ਕੇ ਸਾਰਾ ਮਹਾਰਾਜ ਨੂੰ ਦਮਾਲਾ ਚਿਣ ਕੇ ਦੇ ਰਹੇ ਸੀ। ਜਦੋਂ ਉਧਰੋਂ ਗੋਲਾ ਦਾਗਿਆ ਗਿਆ, ਪਹਿਲਾ ਗੋਲਾ ਤਾਂ ਇਹਨਾਂ ਦਾ ਮਿਸ ਹੋ ਗਿਆ, ਦੂਜਾ ਗੋਲਾ ਸੀ ਜਿਹੜਾ ਉਹ ਆ ਕੇ ਬਾਬਾ ਰਾਮ ਸਿੰਘ ਜੀ ਦੀ ਛਾਤੀ 'ਚ ਵੱਜਾ ਤੇ ਬਾਬੇ ਉੱਥੇ ਹੀ ਚੜ੍ਹਾਈ ਕਰ ਗਏ। ਨਿਰਮੋਹਗੜ੍ਹ ਦੀ ਜੰਗ 'ਚ ਇੱਕ ਸਿੰਘ ਹੀ ਸ਼ਹੀਦ ਹੋਇਆ ਆਪਣਾ। ਜਦੋਂ ਇਹ ਚੀਜ਼ਾਂ ਦੇਖੀਆਂ ਤੇ ਮਹਾਰਾਜ ਨੇ ਦੂਰਬੀਨ ਨਾਲ ਦੇਖਿਆ, ਜੇ ਹੁਣ ਮਹਾਰਾਜ ਉਹਨਾਂ ਨੂੰ ਦੀਂਹਦੇ ਸੀ ਤੇ ਮਹਾਰਾਜ ਨੂੰ ਵੀ ਉਹ ਦੀਂਹਦੇ ਹੀ ਸੀ। ਮਹਾਰਾਜ ਨੇ ਆਪਣਾ ਰਾਮ ਜੰਗਾ ਮੰਗਾਇਆ, ਵੱਡਾ ਰਾਮ ਜੰਗਾ ਜਿਹਨੂੰ ਬੰਦੂਕ ਕਹਿੰਦੇ। ਮਹਾਰਾਜ ਨੇ ਜਿਹੜੇ ਦੋ ਤੋਪਚੀ ਸੀ ਆਪਣੀ ਬੰਦੂਕ ਦੀ ਗੋਲੀ ਦੇ ਨਾਲ ਮਾਰੇ ਤੇ ਜਿਹੜੇ ਬਾਕੀ ਸੀ ਫਿਰ ਲੰਮੇ ਲੰਮੇ ਪੈਣ ਲੱਗ ਗਏ ਸਾਰੇ। ਤੇ ਉੱਥੋਂ ਜਿਹੜੇ ਰਾਜੇ ਰੂਜੇ ਸੀ ਕਹਿੰਦੇ ਜਿੱਦਾਂ ਛਾਤੀਆਂ ਲਾ ਕੇ ਇੱਦਾਂ ਘਿਸੜ ਘਿਸੜ ਕੇ ਪਹਾੜੀਆਂ ਉਤਰੇ, ਇੰਨੇ ਡਰ ਗਏ ਸੀਗੇ। ਸੋ ਇਹ ਸੀਗਾ ਜੀ ਛੋਟਾ ਜਿਹਾ ਪ੍ਰਸੰਗ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਮਹਾਰਾਜ ਨੇ ਕਿਲ੍ਹਾ ਛੱਡਤਾ। ਮਹਾਰਾਜ ਨੇ ਇਹ 1704 ਦੇ ਵਿੱਚ ਦੂਜੀ ਵਾਰੀ ਕਿਲ੍ਹਾ ਛੱਡਿਆ ਸੀ ਤੇ ਮਹਾਰਾਜ ਨੂੰ ਦੂਜੀ ਵਾਰ ਵੀ ਕਈ ਕਹਿੰਦੇ ਆ ਵੀ ਮਹਾਰਾਜ ਦੇ ਨਾਲ ਧੋਖਾ ਕਰਕੇ ਕਿਲ੍ਹਾ ਛੁਡਾ ਦਿੱਤਾ। ਯਾਰ ਮਹਾਰਾਜ ਉਹਨਾਂ ਮਹਾਰਾਜ ਨੂੰ ਤਾਂ ਜਿਹੜਾ ਮੰਨਦਾ ਉਹਨਾਂ ਨਾਲ ਨਹੀਂ ਕੋਈ ਧੋਖਾ ਕਰ ਸਕਦਾ, ਤੇ ਮਹਾਰਾਜ ਨਾਲ ਕੌਣ ਕਰ ਸਕਦਾ? ਨਾ ਉਹ ਮਰਾ ਨਾ ਠੱਗਿਆ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਇਸ ਕਰਕੇ Shaheedi ਦਿਨ ਚੱਲ ਰਿਹਾ ਹੈ। ਮਹਾਰਾਜ ਨੇ ਸਾਡੇ ਲਈ ਆਪਣਾ ਸਾਰਾ ਸਰਬੰਸ ਵਾਰਿਆ ਤੇ ਅਸੀਂ ਭੁੱਲ ਰਹੇ ਹਾਂ। ਤੇ ਕ੍ਰਿਸਮਸ ਯਾਦ ਹੋਣਾ, ਤਰਸੇਮ ਜੱਸੜ ਬਾਈ ਨੇ ਬੜੀ ਵਧੀਆ ਗੱਲ ਕਹੀ, ਕ੍ਰਿਸਮਸ ਯਾਦ ਹੋਣਾ ਮਾੜੀ ਗੱਲ ਨਹੀਂ, ਸਾਹਿਬਜ਼ਾਦਿਆਂ ਨੂੰ ਭੁੱਲਣਾ ਮਾੜੀ ਗੱਲ ਆ। ਸੋ ਸਾਡੇ ਲਈ ਸਰਬੰਸ ਵਾਰਿਆ, ਸਾਡਾ ਫਰਜ਼ ਬਣਦਾ ਵੀ ਅਸੀਂ ਮਹਾਰਾਜ ਦੇ ਚਰਨਾਂ ਨਾਲ ਜੁੜੀਏ ਤੇ ਜਿਹੜੇ ਵੀਰ ਆਪਣੇ ਨਾਲ ਜੁੜੇ ਆ ਕੇਸਾਧਾਰੀ ਹੋਈਏ। ਜਿਹੜੇ ਮਾੜੇ ਮੋਟੇ ਹੈਗੇ ਜੁੜੇ ਆਪਾਂ ਮੈਨੂੰ ਕਹਿੰਦੇ ਵੀ ਤੁਸੀਂ ਲਾਈਵ ਤੇ ਕਹਿੰਦੇ ਵੀ ਤੁਹਾਡੀਆਂ ਗੱਲਾਂ ਬਹੁਤ ਵਧੀਆ ਲੱਗਦੀਆਂ, ਤੇ ਕੇਸ ਰੱਖੀਏ। ਮੈਂ ਦਾੜਾ ਰੱਖਣ ਨੂੰ ਨਹੀਂ ਅਜੇ ਕਹਿੰਦਾ, ਕੇਸ ਰੱਖੋ ਘੱਟੋ ਘੱਟ, ਤੇ ਕੇਸ ਰੱਖੋ, ਸਿੰਘ ਸਜੋ ਤੇ ਦੇਖਿਓ ਆਨੰਦ ਕਿੱਦਾਂ ਆਉਂਦੇ ਆ। ਸੋ ਹੋਪ ਮੈਨੂੰ ਲੱਗਦਾ ਵੀ ਮੈਂ ਕੁਝ ਤੁਹਾਡੇ ਦਿਮਾਗ 'ਚ ਪਹਿਲੀ ਵਾਰੀ ਕੋਈ ਮਤਲਬ ਨਵੀਂ ਚੀਜ਼ ਪਾਈ ਹੋਊਗੀ। ਸੋ ਮੇਰੇ ਕੋਲ ਬੋਲਦੇ ਤੋਂ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰੋ ਜੀ। ਮਿਲਦੇ ਹਾਂ ਛੇਤੀ ਅਗਲੀ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।